ਸਰ, ਇੱਕ ਬੰਦਾ ਕਹਿੰਦਾ ਕਹਿੰਦਾ ਜੀ ਮੈਨੇ ਇੱਕ ਜ਼ਮੀਨ ਖਰੀਦੀ ਆ, ਹੁਣ ਜਿਹੜੇ ਤੋਂ ਮੈਂ ਖਰੀਦੀ ਆ ਉਹ ਬੰਦਾ ਕਹਿੰਦਾ ਮੈਨੂੰ ਕਹਿ ਰਿਹਾ ਵੀ ਉਹ ਬਿਆਨਬਾਜ਼ੀ ਦੇ ਰਿਹਾ ਲਿਖਤੀ ਰਿਪੋਰਟ ਦੇ ਵਿੱਚ ਵੀ ਮੈਂ ਤੈਨੂੰ ਜ਼ਮੀਨ ਵੇਚੀ ਨਹੀਂ ਹੈਗੀ, ਤੇ ਹੁਣ ਮੇਰੇ ਤੇ ਐਂ ਕਹਿੰਦਾ ਵੀ ਜਿਹੜਾ ਤੇਰਾ ਇੰਤਕਾਲ ਹੋਇਆ ਮੈਂ ਉਹ ਕੈਂਸਲ ਕਰਾਉਂਗਾ, ਵੀ ਐਂ ਹੋ ਸਕਦਾ ਜਾਂ ਨਹੀਂ?
ਹੂੰ ਹੂੰ ਦੇਖੋ, ਉਹ ਤੇ ਇਤਰਾਜ਼ ਲਾ ਸਕਦਾ ਹੈ ਵੀ ਇਹ rigistry ਗਲਤ ਹੋਈ ਹੈ ਜੀ, ਫਲਾਣਾ ਹੋਇਆ, ਕੁਛ ਵੀ ਕਹਿ ਕੇ ਐਪਲੀਕੇਸ਼ਨ ਲਾ ਦੂਗਾ। ਨਾਇਬ ਤਹਿਸੀਲਦਾਰ ਨੇ ਇੰਤਕਾਲ ਨਹੀਂ ਕਰਨਾ ਤਾਂ ਐਸਡੀਐਮ ਦੇ ਵਗ ਜੂ।
ਅੱਛਾ, ਉੱਥੇ ਖੜ ਜੂ।
ਐਸਡੀਐਮ ਦੇ ਜਦੋਂ ਇੰਤਕਾਲ ਵਗ ਗਿਆ, ਐਸਡੀਐਮ ਸੁਣ ਕੇ ਪਾਰਟੀ ਨੂੰ ਇੰਤਕਾਲ ਤਾਂ ਮਨਜ਼ੂਰ ਕਰੂਗਾ ਹੀ ਨਾ ਜੀ, ਜਦੋਂ rigistry ਹੋਈ ਹੋਈ ਹੈ।
ਠੀਕ ਆ। ਹੂੰ
ਜਦ rigistry ਕਰਾਤੀ, ਬਾਅਦ ਚ ਮੁੱਕਰੀ ਜਾਵੇ, ਮੁੱਕਰਨ ਨਾਲ ਕੀ ਹੋਊਗਾ ਜੀ? ਜਦ rigistry ਕਰਾਤੀ ਆਪਾਂ ਨੇ, ਉਹਦਾ ਮੁੱਕਰਨ ਨਾਲ ਥੋੜਾ ਹੋ ਗਿਆ ਮੈਂ ਤਾਂ ਕਰਾਈ ਨਹੀਂ ਜੀ।
ਹੂੰ ਠੀਕ।
Rigistry ਜਦੋਂ ਆਪਣੇ ਲਈ ਹੋ ਗਈ, ਤਹਿਸੀਲਦਾਰ ਦੇ ਸਾਈਨ ਹੋ ਗਏ, ਉਹਦੇ ਇੰਤਕਾਲ ਨੂੰ ਕਿਵੇਂ ਰੋਕੂਗਾ ਜੀ ਹੁਣ ਉਹ?
ਹਾਂ, ਠੀਕ ਆ। ਇੱਥੇ ਕੁੰਡੀ ਕੀ ਨਿਕਲਦੀ ਆ ਫਿਰ ਵਿੱਚੋਂ ਕੋਈ ਹੋਰ?
ਕੁੰਡੀ ਤਾਂ ਇਹੀ ਹੈ ਨਾ ਜੀ, ਕਈ ਵਾਰੀ ਹੁੰਦਾ ਪਤਾ ਕੀ ਹੈ ਜੀ, ਉਹ ਜਿਹੜਾ ਰੌਲਾ ਪਾ ਰਿਹਾ ਉਹ 'ਚ ਵੀ ਕੋਈ ਨਾ ਕੋਈ ਕਾਰਨ ਹੋਊਗਾ।
ਠੀਕ ਆ।
ਕਾਰਨ ਆਪਾਂ ਆਪਦੇ ਦਿਮਾਗ ਮੁਤਾਬਕ ਸੋਚ ਰਹੇ ਹਾਂ ਵੀ ਕਈ ਵਾਰੀ ਇਹ ਹੁੰਦਾ ਪੇਮੈਂਟ ਅਗਲਾ ਕਹਿੰਦਾ ਯਾਰ ਚੱਲ ਤੂੰ ਐ ਕਰ ਆਪਦੇ ਲਈ ਰੱਖ ਲੈ, ਪੇਮੈਂਟ ਅਗਲਾ ਲਿਆਇਆ ਹੋਣਾ ਵੀ ਮੈਂ ਘਰੇ ਜਾ ਕੇ ਲੈ ਲੂੰਗਾ।
ਹੂੰ ਹੂੰ ਹਾਂ, ਠੀਕ ਆ, ਵੇਚੀ ਆ, ਠੀਕ ਆ।
ਜਿਹੜੇ ਨੇ ਵੇਚੀ ਹੈ ਉਹਨੇ ਘਰੇ ਜਾ ਕੇ ਹੋ ਸਕਦਾ ਪੇਮੈਂਟ ਨਾ ਦਿੱਤੀ ਹੋਵੇ, ਉਹ ਵੀ ਤਾਂ ਤੜਫ ਰਿਹਾ ਹੋਵੇ ਮੈਂ ਤਾਂ ਤੜਾਊਂਗਾ ਜੀ, ਫਲਾਣਾ ਕਰੂੰਗਾ, ਕੋਈ ਇਹੋ ਜਿਹਾ ਕੁਛ ਨਾ ਕੁਛ ਚਾਂਸ ਹੋ ਸਕਦਾ।
ਹੂੰ ਹਾਂ ਵੀ ਮੈਨੂੰ
ਵੈਸੇ ਇਹ ਤਾਂ ਹੋ ਨਹੀਂ ਸਕਦਾ ਵੀ rigistry ਹੋ ਗਈ ਤੇ ਹੁਣ ਇੰਤਕਾਲ ਰੋਕ ਲੂਗਾ ਉਹ ਬੰਦਾ ਵੇਚਣ ਵਾਲਾ,
ਠੀਕ ਹੈ ਜੀ, ਠੀਕ ਹੈ ਜੀ, ਇੱਦਾਂ ਨਹੀਂ ਹੋ ਸਕਦਾ।
ਨਾ, ਇਹ ਨਹੀਂ ਹੋ ਸਕਦਾ।
ਇੱਥੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਦੋਂ ਅਸੀਂ ਕੋਈ ਵੀ ਖਰੀਦ ਰਹੇ ਹਾਂ ਜਾਂ ਕੋਈ ਚੀਜ਼?
ਜਿਹੜਾ ਜ਼ਮੀਨ ਵੇਚਦਾ ਨਾ, ਉਹ ਪੇਮੈਂਟ ਆਪਦੀ ਪਹਿਲਾਂ ਆਪਦੇ ਹੱਥ ਹੇਠਾਂ ਕਰਕੇ ਉਸ ਤੋਂ ਬਾਅਦ ਹੀ rigistry ਉਹਨੂੰ ਕਰਾਉਣੀ ਚਾਹੀਦੀ ਹੈ।
ਠੀਕ ਹੈ ਜੀ।
ਬਾਅਦ 'ਚ ਇਹ ਰੌਲਾ ਪਾਉਣਾ ਮੈਨੂੰ ਪੇਮੈਂਟ ਨਹੀਂ ਮਿਲੀ, ਇਹਦਾ ਕੋਈ ਬੈਨੀਫਿਟ ਨਹੀਂ ਹੈ, ਕੋਈ ਹੱਲ ਨਹੀਂ ਹੈ।
ਹੂੰ ਕੋਈ ਹੱਲ ਨਹੀਂ ਹੈ।
ਦੇਖੋ ਮੇਰੀ ਗੱਲ, ਜਦੋਂ ਤੁਸੀਂ rigistry ਕਰਾ ਬੈਠੇ, ਆਪਦੇ ਹੱਥ ਵਢਾ ਬੈਠੇ, ਉਸ ਤੋਂ ਬਾਅਦ ਤੁਸੀਂ ਕਹਿੰਦੇ ਸਾਨੂੰ ਪੇਮੈਂਟ ਨਹੀਂ ਮਿਲੀ, ਪਹਿਲਾਂ ਕਿਉਂ ਨਹੀਂ ਲਈ?
ਹੂੰ
ਤਾਂ ਪਹਿਲਾਂ ਹੀ ਲੈ ਲੈਣੀ ਚਾਹੀਦੀ ਹੈ ਪੇਮੈਂਟ, ਆਪਦੇ ਹੱਥ ਹੇਠਾਂ ਕਰੋ ਤਾਂ ਕਿ ਬਾਅਦ ਚ ਅਗਲਾ ਦਵੇ ਨਾ ਦਵੇ, ਫਿਰ ਤੁਸੀਂ ਕੀ ਕਰ ਸਕਦੇ ਹੋ ਜਦੋਂ ਤੁਸੀਂ rigistry ਕਰਾ ਤੀ।
ਹੂੰ ਜੇ ਇੱਕ ਲਿਹਾਜ਼ ਹੋਵੇ ਉਹ ਲਾਡਲਾ ਘੋਲ ਜਾ ਉਹੀ ਰਹਿ ਜਾਂਦਾ ਜੀ,
ਹਾਂ, ਉਹ ਲਾਡਲਾ ਘੋਲ ਹੈ ਜਿਹੜਾ ਗਲਤ ਹੁੰਦਾ, ਉਹ ਪੈਸੇ ਦੇ ਲੈਣ ਦੇਣ 'ਚ ਲਾਡਲਾ ਘੋਲ ਹੋਣਾ ਹੀ ਨਹੀਂ ਚਾਹੀਦਾ ਮੇਰੇ ਹਿਸਾਬ 'ਚ ਤਾਂ, ਕਿਸੇ ਨਾਲ ਵੀ ਹੈ, ਚਾਹੇ ਜਿੰਨਾ ਮਰਜ਼ੀ ਆਪਣਾ ਖਾਸ ਹੈ, ਪ੍ਰੇਮ ਪਿਆਰ ਹੈ, ਜੇ ਲੈਣੇ ਨੇ ਤਾਂ ਵੀ ਗਿਣ ਕੇ ਆਪਦਾ ਪੂਰੇ ਦਿਓ, ਲੈਣੇ ਨੇ ਤਾਂ ਵੀ ਗਿਣ ਕੇ ਪੂਰੇ ਲਓ।
ਫਿਰ ਬੰਦਾ ਹੂੰ ਕਿਸੇ ਨਾਲ ਵੀ ਹੈ। ਹੂੰ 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 ਗਿਣ ਕੇ ਲਓ,
ਇਸ 'ਚ ਕੋਈ ਲਾਡਲਾ ਘੋਲ ਨਹੀਂ ਰੱਖਣਾ ਚਾਹੀਦਾ। ਲਾਡਲਾ ਘੋਲ ਜਿਹੜਾ ਹੁੰਦਾ ਨਾ, ਇਹ ਆਪ 'ਚ ਫਰਕ ਪਾਏ ਦਿੰਦਾ ਹੈ, ਤੰਗੇ ਕਰਦਾ ਹੈ।
ਉਹ ਤੰਗੇ ਕਰਦਾ ਜੀ ਇਹ ਤਾਂ ਹੀ ਬਾਈ ਨੇ ਉਹਨੇ।
ਇਹ ਰਿਸ਼ਤੇਦਾਰਾਂ 'ਚ ਵੀ ਫਰਕ ਹੀ ਪੈਂਦੇ ਨੇ ਜੀ। ਇਹ ਪੈਸੇ ਲੈਣ ਵੇਲੇ ਗੱਲ ਕੁਛ ਹੋਰ ਹੁੰਦੀ, ਦੇਣ ਵੇਲੇ ਗੱਲ ਕੁਛ ਹੋਰ ਹੁੰਦੀ ਹੈ।
ਹੂੰ ਗੌਰ ਹੋ ਜਾਂਦੀ ਆ, ਸਹੀ ਗੱਲ ਹੈ ਜੀ।
ਇਸ ਕਰਕੇ ਵੀ ਜਾਣੀ ਕਿ ਲੈਣ ਦੇਣ ਦਾ ਜਿਹੜਾ ਮਸਲਾ ਹੈ, ਇਹ ਆਪਣਾ ਕਲੀਅਰ ਹੀ ਹੋਣਾ ਚਾਹੀਦਾ, ਸਾਫ਼ ਸੁਥਰੀ ਹੋਣਾ ਚਾਹੀਦਾ ਹੈ।
ਹੂੰ ਤਾਂ ਦੱਸਿਆ ਕਰੋ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਨੇ ਤੇ ਤੁਹਾ ਸਾਡੀ ਜਾਣਕਾਰੀ ਤੋਂ ਕਿੰਨਾ ਕੁ ਫਰਕ ਪੈ ਰਿਹਾ। ਤੇ ਸਾਡੀ ਇੱਕ ਹੋਰ ਅਸੀਂ ਤੁਹਾਨੂੰ ਅਸੀਂ ਦੱਸ ਦਈਏ, ਸਾਡੀ ਜਿੰਨੀ ਵੀ ਜਾਣਕਾਰੀ ਹੈ ਸਾਡੀ ਪਰਿਵਾਰਕ ਜਾਣਕਾਰੀ ਆ। ਅਸੀਂ ਸਿਰਫ ਇਕੱਲੇ ਬੋਲਣ ਦੇ ਨਾਲ ਨਹੀਂ ਵੀ ਇਹ ਸਾਡੀ ਪਰਿਵਾਰਕ ਜਾਣਕਾਰੀ ਆ, ਉਹਦਾ ਪ੍ਰੂਫ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਕਿ ਸਾਡੀ ਵਾਕਈ ਪਰਿਵਾਰਕ ਜਾਣਕਾਰੀ ਜਿੰਨੀਆਂ ਸਾਡੀਆਂ ਧੀਆਂ ਨੇ, ਸਾਡੀਆਂ ਭੈਣਾਂ ਨੇ, ਸਾਡੀਆਂ ਮਾਵਾਂ ਨੇ, ਸਾਡੇ ਬਜ਼ੁਰਗ ਨੇ, ਕਿ ਜਿਹੜੀ ਸਾਡੀ ਵੀਡੀਓ ਹੁੰਦੀ ਸਾਰਾ ਪਰਿਵਾਰ ਇਕੱਠਾ ਬੈਠ ਕੇ ਦੇਖ ਸਕਦਾ। ਸੋ ਸਾਡੀ ਜਿਹੜੀ ਸ਼ਬਦਾਵਲੀ ਆ, ਅੱਜ ਤੱਕ ਅਸੀਂ ਮੈਨੂੰ ਲੱਗਦਾ ਵੀ ਹਜ਼ਾਰਾਂ ਦੇ ਹਿਸਾਬ ਨਾਲ ਵੀਡੀਓ ਪਾ ਚੁੱਕੇ, ਤੇ ਆਪਣਾ ਇੱਕ ਐਪ ਵੀ ਹੈਗਾ ਪਲੇ ਸਟੋਰ ਤੇ, ਉਹਦੇ ਵਿੱਚ ਵੀ A to Z ਤੁਸੀਂ ਜਿੰਨੀ ਵੀ ਜਾਣਕਾਰੀ ਦੇਖੋਗੇ ਸਾਰੀ ਹੀ ਪਰਿਵਾਰਕ ਜਾਣਕਾਰੀ ਆ। ਜਿਹੜਾ ਆਪਾਂ ਨੇ ਐਪ ਬਣਾਇਆ Punjab De Heere, ਇਹ Play Store plus App Store ਤੇ ਦੋਨਾਂ ਤੇ ਅਵੇਲੇਬਲ ਹੈਗਾ। ਜਦੋਂ ਤੁਸੀਂ ਐਪ ਨੂੰ ਡਾਊਨਲੋਡ ਕਰ ਲਿਆ, ਤੁਹਾਨੂੰ ਤਿੰਨ ਕਾਲਮ ਮਿਲਣਗੇ। ਪਹਿਲਾ ਕਾਲਮ ਮਿਲੇਗਾ free material, land record video plus recorded video. ਇਹ ਤਿੰਨਾਂ ਕਾਲਮਾਂ ਦੇ ਵਿੱਚ ਡੇਢ ਸੌ ਤੋਂ ਵੱਧ ਵੀਡੀਓ ਪਈਆਂ ਨੇ। ਟੋਟਲ ਇਸ ਐਪ ਦੇ ਵਿੱਚ ਇੱਕ ਸੌ ਤਰੇਹਠ ਵੀਡੀਓ ਨੇ। ਕਿਸੇ ਵੀ ਭੈਣ ਭਰਾ ਨੂੰ ਚਲਾਉਣ ਦੇ ਵਿੱਚ ਕੋਈ ਦਿੱਕਤ ਹੈਗੀ ਆ, ਬਾਹਠ ਅੱਠ ਸੌ ਇਕੱਤੀ ਜ਼ੀਰੋ ਸਤਵੰਜਾ ਜ਼ੀਰੋ ਦੋ ਤੇ ਸਾਨੂੰ WhatsApp message ਕਰੋ। ਕਿਸੇ ਵੀ ਕੰਟਰੀ ਦੇ ਵਿੱਚੋਂ, ਚਾਹੇ ਤੁਸੀਂ ਦੇਸ਼ ਦੇ ਵਿੱਚੋਂ ਵਿਦੇਸ਼ ਦੇ ਵਿੱਚੋਂ, ਹਰੇਕ ਥਾਂ 'ਤੇ ਤੁਹਾਨੂੰ ਇਹ ਐਪ ਮਿਲੂਗਾ, ਸਾਡੀ ਗਰੰਟੀ ਆ। ਜਿਹੜੇ ਭੈਣ ਭਰਾ ਨੇ ਇੱਕ ਹੀ ਵੀਡੀਓ ਤੇ ਲੈ ਕੇ ਇੱਕ ਸੌ ਤਰੇਹਠ ਵੀਡੀਓ ਦੇਖ ਲਈਆਂ, ਉਹ ਇਹ ਚੀਜ਼ ਦਾ ਮਾਸਟਰ ਬਣੇਗਾ। ਸੋ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਜਾਣਕਾਰੀ ਕਿਵੇਂ ਲੱਗੀ। ਧੰਨਵਾਦ ਜੀ। ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਬੈਠੇ ਹੋ, ਜੇਕਰ ਤੁਸੀਂ ਉਹ ਚੀਜ਼ ਨੂੰ ਦਿਲੋਂ ਇੰਟਰਸਟ ਲਾ ਕੇ ਸਿੱਖੋਗੇ ਤਾਂ ਅਸੀਂ ਗਾਰੰਟੀ ਦੇ ਦਾਅਵੇ ਦੇ ਨਾਲ ਕਹਿ ਸਕਦੇ ਹਾਂ ਇੱਕ ਇੱਕ ਮਿੰਟ ਦੇ ਵਿੱਚ ਤੁਹਾਨੂੰ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਮਿਲੇਗੀ।
ਮੈਂ ਤਾਂ ਸਾਰੇ ਸਰੋਤਿਆਂ ਨੂੰ ਇੱਕ ਬੇਨਤੀ ਕਰਦਾ ਵੀ ਜਾਣੀ ਕਿ ਜਿਹੜੀ ਗੱਲ ਹੈ ਉਹਨੂੰ ਧਿਆਨ ਨਾਲ ਸੁਣ ਕੇ ਉਹਨੂੰ ਗਾਹਾਂ ਜ਼ਿੰਦਗੀ 'ਚ ਅਮਲ 'ਚ ਵੀ ਲਿਆਉਣਾ ਚਾਹੀਦਾ।
ਹੂੰ ਬਿਲਕੁਲ ਜੀ।
ਹੁਣ ਅਸੀਂ ਜਿਸ ਤਰ੍ਹਾਂ ਕਈ ਵਾਰੀ ਦੱਸ ਦਿੰਦੇ ਹਾਂ ਵੀ ਕੋਈ ਜ਼ਮੀਨ ਖਰੀਦਣੀ ਹੈ ਤਾਂ ਉਹਦੀ ਤਸੱਲੀ ਕਰਨੀ ਜ਼ਰੂਰੀ ਹੈ, ਤਾਂ ਇਹਨੂੰ ਜਾਣੀ ਕਿ ਜ਼ਰੂਰ ਆਪਦੇ ਅਮਲ ਵਿੱਚ ਲਿਆਉਣਾ ਚਾਹੀਦਾ ਹੈ।
ਹੂੰ ਬਿਲਕੁਲ ਜੀ, ਅਮਲ ਦੇ ਵਿੱਚ ਲਿਆਉਣੇ ਚਾਹੀਦੇ।
Rigistry ਵੇਚੀ ਹੈ ਚਾਹੇ ਆਪਾਂ ਨੇ ਖਰੀਦੀ ਹੈ, ਉਹਨੂੰ ਪੜ੍ਹਨਾ ਵੀ ਜ਼ਰੂਰੀ ਹੈ, ਉਹਦੇ ਵਿੱਚ ਕੋਈ ਚੀਜ਼ ਗਲਤ ਤਾਂ ਨਹੀਂ ਹੋਊਗੀ, ਕੋਈ ਗਲਤ ਲਿਖੀ ਤਾਂ ਨਹੀਂ ਗਈ, ਵੀ ਇਹ ਚੀਜ਼ਾਂ ਜਾਣੀ ਕਿ ਥੋੜ੍ਹੀਆਂ ਜਿਹੀਆਂ ਆਪਦੇ ਧਿਆਨ ਵਿੱਚ ਰੱਖਣੀਆਂ ਜ਼ਰੂਰੀ ਨੇ।
ਖਰੀਦ, ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ ਜੀ, ਬਿਲਕੁਲ। ਤੇ ਬਾਕੀ ਕਮੈਂਟ ਕਰਕੇ ਦੱਸਿਆ ਕਰੋ ਜਿੰਨੇ ਮੇਰੇ ਭਰਾ ਭੈਣਾਂ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਨੇ, ਸਾਡੀ ਵੀਡੀਓ ਕਿਹੜੇ ਕਿਹੜੀ ਕੰਟਰੀ ਵਿੱਚ ਜਾਂ ਕਿਹੜੇ ਜ਼ਿਲ੍ਹੇ ਦੇ ਵਿੱਚ, ਕਿੱਥੇ ਕਿਹੜੀ ਸਟੇਟ ਦੇ ਵਿੱਚ ਤੁਸੀਂ ਦੇਖ ਰਹੇ ਹੋ, ਸਾਨੂੰ ਹੱਲਾਸ਼ੇਰੀ ਦਿਓ ਤਾਂ ਕਿ ਅਸੀਂ ਤੁਹਾਡੇ ਹਰੇਕ ਸਵਾਲ ਦਾ ਜਵਾਬ ਜਲਦੀ ਲੈ ਕੇ ਆਇਆ ਕਰੀਏ। ਧੰਨਵਾਦ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ ਜੀ।